Hello everyone, ਮੈਂ ਜੱਜ ਗਿੱਲ ਸਵਾਗਤ ਕਰਦਾ ਤੁਹਾਡਾ ਆਪਣੇ YouTube channel GILL STUDIES ਤੇ। ਤਾਂ ਸਟੂਡੈਂਟਸ, ਅੱਜ ਦੀ ਕਲਾਸ ਵਿੱਚ ਆਪਾਂ ਤੁਹਾਡੇ ਲੈ ਕੇ ਆਏ ਹਾਂ ਜਮਾਤ ਨੌਵੀਂ, ਵਿਸ਼ਾ ਪੰਜਾਬੀ, ਜੋ ਕਿ ਇਕਾਂਗੀ ਭਾਗ ਵਿੱਚ ਗਾਊ ਮੁਖਾ ਸ਼ੇਰ ਮੁਖਾ, ਠੀਕ ਹੈ, ਇਹਨਾਂ ਦੇ ਇਕਾਂਗੀਕਾਰ ਗੁਰਚਰਨ ਸਿੰਘ ਜਸੂਸਾ ਦਾ ਸ਼ਰਨ ਸਿੰਘ ਦਾ ਪਾਤਰਨ ਚਿੱਤਰਨ, ਠੀਕ ਹੈ। ਤਾਂ ਇਸ ਤੋਂ ਪਹਿਲਾਂ ਵਾਲੀ ਵੀਡੀਓ ਕਲਾਸਿਸ ਦੇ ਵਿੱਚ ਮੈਂ ਸਟੂਡੈਂਟ ਤੁਹਾਡਾ ਕਵਿਤਾ ਭਾਗ ਵਿੱਚ ਭਾਈ ਵੀਰ ਸਿੰਘ ਦੀ ਕਵਿਤਾ ਸਮਾਂ ਅਤੇ ਵਾਰਤਕ ਭਾਗ ਵਿੱਚ ਪੁਰਾਤਨ ਜਨਮ ਸਾਖੀ ਸੁਲਤਾਨਪੁਰ ਨੂੰ ਤਿਆਰੀ ਅਤੇ ਮੋਦੀਖਾਨਾ ਸੰਭਾਲਿਆ ਆਪਾਂ ਡਿਸਕਸ ਕਰ ਚੁੱਕੇ ਹਾਂ, ਠੀਕ ਹੈ। ਤਾਂ ਜੇਕਰ ਸਟੂਡੈਂਟ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ। ਅਤੇ ਇਸ ਤੋਂ ਪਹਿਲਾਂ ਵਾਲੀ ਜਿਹੜੀ ਕਲਾਸ ਅਪਲੋਡ ਕੀਤੀ ਹੈ, ਜਿਸ ਸਟੂਡੈਂਟ ਨੇ ਉਹ ਦੇਖਣੀ ਹੋਵੇ ਤਾਂ ਉਹ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤਾਂ ਸਟੂਡੈਂਟਸ, ਪੰਜਾਬੀ ਸਬਜੈਕਟ ਤੋਂ ਇਲਾਵਾ ਆਪਾਂ ਤੁਹਾਡੇ ਬਾਕੀ ਸਬਜੈਕਟ ਐਸਐਸ ਦੀ ਕਲਾਸਿਸ ਵੀ ਚੱਲ ਰਹੀਆਂ ਨੇ, ਠੀਕ ਹੈ। ਤਾਂ ਇਸ ਤੋਂ ਇਲਾਵਾ ਹੋਰ ਵੀ ਆਪਾਂ ਤੁਹਾਡੇ ਸਾਰੇ ਸਬਜੈਕਟ ਸਿਲੇਬਸ ਦੇ ਅਕੋਰਡਿੰਗ ਆਪਾਂ ਟੌਪਿਕ ਵਾਈਜ਼ ਤੁਹਾਡੇ ਡਿਸਕਸ ਕਰਾਂਗੇ ਇਸ 'ਤੇ, ਠੀਕ ਹੈ। ਤਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਅੱਜ ਵਾਲੀ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਅੱਜ ਵਿੱਚ ਆਪਾਂ ਕਰਨ ਜਾ ਰਹੇ ਹਾਂ ਗਾਊ ਮੁਖਾ ਸ਼ੇਰ ਮੁਖਾ ਇਕਾਂਗੀ ਭਾਗ ਵਿੱਚ ਇਕਾਂਗੀਕਾਰ ਗੁਰਚਰਨ ਸਿੰਘ ਜਸੂਸਾ ਦੀ, ਠੀਕ ਹੈ। ਤੇ ਉਹਦੇ ਵਿੱਚ ਅੱਗੇ ਆਪਾਂ ਕਰਨ ਜਾ ਰਹੇ ਹਾਂ ਸ਼ਰਨ ਸਿੰਘ ਦਾ ਪਾਤਰਨ ਚਿੱਤਰਨ। ਤਾਂ ਇਸ ਤੋਂ ਇਲਾਵਾ ਨੀਚੇ ਇਹਦੇ ਕੁਐਸਚਨ ਆਨਸਰ ਵੀ ਨੇ, ਸ਼ਾਰਟ ਟਾਈਪ ਕੁਐਸਚਨ ਆਨਸਰ, ਠੀਕ ਹੈ। ਤਾਂ ਇਹਨੂੰ ਆਪਾਂ ਕਰਦੇ ਹਾਂ ਡਿਸਕਸ, ਓਕੇ। ਤਾਂ ਦੇਖੋ ਸਟੂਡੈਂਟ, ਆਪਾਂ ਕਰ ਰਹੇ ਹਾਂ ਸ਼ਰਨ ਸਿੰਘ ਦਾ ਪਾਤਰਨ ਚਿੱਤਰਨ। ਤਾਂ ਫਸਟ ਤੇ ਆਪਾਂ ਕੀ ਲਿਖਣਾ ਹੁੰਦਾ ਸਟੂਡੈਂਟ ਪਾਤਰਨ ਚਿੱਤਰਨ ਦੇ ਵਿੱਚ? ਦੇਖੋ, ਜਾਣ ਪਛਾਣ, ਠੀਕ ਹੈ। ਇਹ ਦੇਖੋ, ਸ਼ਰਨ ਸਿੰਘ ਗਾਊ ਮੁਖਾ ਸ਼ੇਰ ਮੁਖਾ ਇਕਾਂਗੀ ਦਾ ਮੁੱਖ ਪਾਤਰ ਹੈ। ਉਹ ਇੱਕ ਦਲਾਲ ਹੈ। ਉਸ ਦੀ ਦਾੜ੍ਹੀ ਕਰੜ ਬਰੜੀ, ਕੱਪੜੇ ਸਾਦੇ, ਪੱਗ ਜਰਾ ਕੁ ਮੈਲੀ ਅਤੇ ਕਮੀਜ਼ ਤੇ ਪਜਾਮਾ ਜਰਾ ਖੁੱਲ੍ਹਾ ਕੁ ਹਨ। ਇਕਾਂਗੀ ਵਿੱਚ ਉਹ ਬਹੁਤ ਚੁਸਤ ਚਲਾਕ, ਗੱਲਾਂ ਦਾ ਜਾਦੂਗਰ, ਝੂਠੀ, ਅਣਪਤ, ਜ਼ਾਹਰ ਵਾਲਾ, ਢੀਠ, ਬੇਸ਼ਰਮ ਅਤੇ ਆਪਣਾ ਉੱਲੂ ਸਿੱਧ ਕਰਨ ਵਾਲਾ ਚਰਿੱਤਰ ਵਾਲਾ ਪਾਤਰ ਹੈ, ਠੀਕ ਹੈ। ਇਹਦਾ ਅੱਗੇ ਨੈਕਸਟ ਦੇਖੋ, ਢੀਠ ਤੇ ਬੇਸ਼ਰਮ। ਸ਼ਰਨ ਸਿੰਘ ਇੱਕ ਦਲਾਲ ਵਾਲੀਆਂ ਸਾਰੀਆਂ ਵਿਸ਼ੇਸ਼ਤਾਵਾਂ ਮੌਜੂਦ ਹਨ। ਉਹ ਬੜਾ ਢੀਠ ਅਤੇ ਬੇਸ਼ਰਮ ਹੈ। ਉਹ ਲੋਕਾਂ ਦੇ ਘਰ ਘੜੀ ਮੁੜੀ ਢੀਠਤਾਈ ਅਤੇ ਬੇਸ਼ਰਮੀ ਨਾਲ ਚੱਕਰ ਮਾਰਦਾ ਹੈ। ਉਹ ਕਿਸ਼ਨ ਦੇਈ ਦੇ ਰੋਕਣ ਦੇ ਬਾਵਜੂਦ ਉਸ ਦੇ ਘਰ ਮਕਾਨ ਵਿਕਾਉਣ ਲਈ ਗੇੜੇ ਮਾਰਦਾ ਹੈ। ਆਪਣੇ ਢੀਠਪੁਣੇ ਨੂੰ ਇਕਾਂਗੀ ਦੇ ਅੰਤ ਵਿੱਚ ਜ਼ਾਹਰ ਕਰਦਾ ਉਹ ਆਪ ਹੀ ਕਹਿੰਦਾ ਹੈ, ਹੱਟੀ ਨਰਮੀ ਅਤੇ ਦਲਾਲੀ ਬੇਸ਼ਰਮੀ ਦੀ, ਠੀਕ ਹੈ। ਅੱਗੇ ਨੈਕਸਟ ਦੇਖੋ, ਚੁਸਤ ਚਲਾਕ। ਉਹ ਬੜੀ ਚਲਾਕੀ ਨਾਲ ਦੂਜਿਆਂ ਨੂੰ ਆਪਣੇ ਮਤਲਬ ਦੀ ਗੱਲ ਲਈ ਤਿਆਰ ਕਰ ਲੈਂਦਾ ਹੈ। ਉਹ ਚੁਸਤ ਚਲਾਕੀ ਨਾਲ ਇੱਕ ਗਾਹਕ ਨੂੰ ਵਹਿਮਾਂ ਭਰਮਾਂ ਵਿੱਚ ਪਾ ਕੇ ਦੂਜੇ ਨੂੰ ਵਹਿਮਾਂ ਭਰਮਾਂ ਵਿੱਚੋਂ ਕੱਢ ਕੇ ਆਪਣਾ ਉੱਲੂ ਸਿੱਧਾ ਕਰ ਲੈਂਦਾ ਹੈ। ਤੇ ਅੱਗੇ ਨੈਕਸਟ ਦੇਖੋ ਸਟੂਡੈਂਟ, 4 ਨੰਬਰ ਪੁਆਇੰਟ ਦਾ, ਗੱਲਾਂ ਦਾ ਜਾਦੂਗਰ।
ਉਹ ਗੱਲਾਂ ਦਾ ਜਾਦੂਗਰ ਹੈ। ਉਹ ਆਪਣੀ ਕਹੀ ਗੱਲ ਨੂੰ ਸਹੀ ਠਹਿਰਾਉਣ ਲਈ ਅਗਲੇ ਨੂੰ ਆਪਣੀਆਂ ਗੱਲਾਂ ਵਿੱਚ ਨਾਲ ਤਿਆਰ ਕਰ ਲੈਂਦਾ। ਉਸ ਦੀਆਂ ਚੋਪੜੀਆਂ ਤੇ ਪ੍ਰਭਾਵਸ਼ਾਲੀ ਗੱਲਾਂ ਸੁਣ ਕੇ ਚੋਪੜਾ ਸਾਹਿਬ ਕਹਿੰਦੇ ਹਨ, "ਮਰਹੱਬਾ ਸਰਦਾਰ ਸਾਹਿਬ, ਮਰਹੱਬਾ, ਤੁਹਾਨੂੰ ਗੱਲਾਂ ਤਾਂ ਖੂਬ ਆਉਂਦੀਆਂ ਨੇ।" ਅੱਗੇ 5 ਨੰਬਰ ਦੇਖੋ ਸਟੂਡੈਂਟ, ਦੂਜਿਆਂ ਨਾਲ ਝੂਠੀ ਅਣਪਤ ਜ਼ਾਹਿਰ ਕਰਨ ਵਾਲਾ। ਉਹ ਕਿਸ਼ਨ ਦੇਈ ਨਾਲ ਅਣਪਤ ਜ਼ਾਹਿਰ ਕਰਦਾ ਹੋਇਆ ਝੂਠ ਬੋਲਦਾ ਹੈ ਕਿ ਉਸ ਦਾ ਪਤੀ ਉਸ ਦਾ ਸਹਿਪਾਠੀ ਸੀ, ਉਸ ਦਾ ਮਿੱਤਰ ਸੀ, ਜਦੋਂ ਕਿ ਉਹਨਾਂ ਵਿੱਚ ਆਪਸੀ ਕੋਈ ਜਾਣ ਪਛਾਣ ਨਹੀਂ ਸੀ। ਉਹ ਚੋਪੜਾ ਸਾਹਿਬ ਨਾਲ ਝੂਠੀ ਮਿੱਤਰਤਾ ਜ਼ਾਹਿਰ ਕਰਦਾ। ਉਹ ਇੱਕ ਧਿਰ ਨੂੰ ਕੁਝ ਕਹਿੰਦਾ ਤੇ ਦੂਜੀ ਧਿਰ ਨੂੰ ਕੁਝ ਹੋਰ ਕਹਿੰਦਾ। ਠੀਕ ਹੈ, ਅੱਗੇ ਨੈਕਸਟ ਪੁਆਇੰਟ ਆ ਗਿਆ ਆਪਣਾ ਸਟੂਡੈਂਟ, ਦੇਖੋ, ਆਪਣਾ ਉੱਲੂ ਸਿੱਧਾ ਕਰਨ ਵਾਲਾ। ਸ਼ਰਨ ਸਿੰਘ ਦੀ ਝੂਠੀ ਅਣਪਤ ਅਤੇ ਹਮਦਰਦੀ ਵਿੱਚ ਫਸ ਕੇ ਕਿਸ਼ਨ ਦੇਈ ਨੇ ਆਪਣਾ ਮਕਾਨ ਵੇਚ ਦਿੱਤਾ, ਠੀਕ ਹੈ, ਅਤੇ ਚੋਪੜਾ ਸਾਹਿਬ ਨਾ ਚਾਹੁੰਦਾ ਹੋਇਆ ਵੀ ਖਰੀਦ ਲੈਂਦਾ ਹੈ। ਇਸ ਤਰ੍ਹਾਂ ਉਹ ਆਪਣੀ ਦਲਾਲੀ ਲਈ ਆਪਣਾ ਉੱਲੂ ਸਿੱਧਾ ਕਰਦਾ ਹੋਇਆ ਦੋਹਾਂ ਧਿਰਾਂ ਨੂੰ ਇੱਧਰ ਉੱਧਰ ਦੀਆਂ ਗੱਲਾਂ ਵਿੱਚ ਲਾ ਕੇ ਮਕਾਨ ਵੇਚਣ ਅਤੇ ਖਰੀਦਣ ਲਈ ਤਿਆਰ ਕਰ ਲੈਂਦਾ ਸੀ। ਅੱਗੇ ਤਾਂ ਅੱਗੇ ਆ ਗਿਆ ਸਟੂਡੈਂਟ ਆਪਣਾ ਕਿਸ਼ਨ ਦੇਈ ਦਾ ਪਾਤਰਨ ਚਿੱਤਰਨ। ਠੀਕ ਹੈ, ਇਹਦਾ ਵੀ ਆਪਾਂ ਕਰ ਲੈਂਦੇ ਹਾਂ। ਦੇਖੋ, ਜਾਣ ਪਛਾਣ ਪਹਿਲਾਂ ਦੇਖੋ, ਕਿਸ਼ਨ ਦੇਈ ਗਾਊ ਮੁਖਾ ਸ਼ੇਰ ਮੁਖਾ ਇਕਾਂਗੀ ਦਾ ਮਹੱਤਵਪੂਰਨ ਪਾਤਰ ਹੈ। ਉਹ ਅਧਖੜ ਉਮਰ ਵਿਧਵਾ ਔਰਤ ਹੈ। ਉਸ ਦਾ ਪਹਿਰਾਵਾ ਸਾਦਾ, ਆਰਥਿਕ ਤੰਗੀ ਤੇ ਸ਼ਿਕਾਰ। ਇਕਾਂਗੀਕਾਰ ਨੇ ਉਸ ਦੇ ਪਾਤਰ ਰਾਹੀਂ ਸ਼ਰਨ ਸਿੰਘ ਦਲਾਲ, ਚੁਸਤ, ਚਲਾਕ, ਢੀਠ, ਬੇਸ਼ਰਮ, ਖੁਦਗਰਜ਼, ਝੂਠੀ ਅਣਪਤ ਰੱਖਣ ਵਾਲੇ ਅਤੇ ਗੱਲਾਂ ਦਾ ਖੱਟਿਆ ਖਾਣ ਵਾਲੇ ਚਰਿੱਤਰ ਸਫਲਤਾਪੂਰਵਕ ਉਘਾੜਿਆ ਹੈ। ਅੱਗੇ ਪੁਆਇੰਟ ਦਾ ਦੇਖੋ, ਸਫਾਈ ਪਸੰਦ। ਇਕਾਂਗੀ ਦੇ ਆਰੰਭ ਹੋਣ ਸਮੇਂ ਹੀ ਉਹ ਸਟੇਜ ਉੱਪਰ ਸਫਾਈ ਕਰਦੀ ਨਜ਼ਰ ਆਉਂਦੀ ਹੈ। ਉਹ ਆਪਣੇ ਪੁੱਤਰ ਸੁਦਰਸ਼ਨ ਨੂੰ ਕਹਿੰਦੀ ਹੈ ਕਿ ਉਸਨੇ ਆਪਣਾ ਕਮਰਾ ਸਾਫ਼ ਕਿਉਂ ਨਹੀਂ ਕੀਤਾ, ਜਦ ਦੇ ਕਮਰੇ ਵਿੱਚ ਉਸ ਦੀਆਂ ਕਿਤਾਬਾਂ ਮਿੱਟੀ ਘੱਟੇ ਨਾਲ ਭਰੀਆਂ ਹੋਈਆਂ ਸਨ। ਸੁਦਰਸ਼ਨ ਵੀ ਉਸ ਨੂੰ ਕਹਿੰਦਾ ਹੈ ਕਿ ਉਹ ਸਾਰਾ ਦਿਨ ਸਫਾਈ ਕਰਨ ਵਿੱਚ ਲੱਗੀ ਰਹਿੰਦੀ ਹੈ। ਨੈਕਸਟ ਦੇਖੋ ਪੁਆਇੰਟ ਦਾ, ਸੁਹਜਵਾਦੀ ਰੁਚੀ ਵਾਲੀ। ਉਹ ਸੁਹਜਵਾਦੀ ਰੁਚੀ ਵਾਲੀ ਹੈ। ਉਸਨੇ ਆਪਣਾ ਮਕਾਨ ਬੜਾ ਰੀਝ ਨਾਲ ਬਣਾਇਆ ਹੈ। ਉਸ ਦਾ ਪਤੀ ਵੀ ਅਜਿਹੀ ਰੁਚੀ ਦਾ ਮਾਲਕ ਸੀ। ਉਹ ਸੁਹਜਵਾਦੀ ਹੋਣ ਕਰਕੇ ਘਰਾਂ ਦੇ ਫਰਸ਼ ਦੀ ਸਫਾਈ ਵੀ ਕਰਕੇ ਰੱਖਦੀ ਹੈ। ਨੈਕਸਟ, ਕੰਮ ਵਿੱਚ ਰੁਚੀ ਰੱਖਣ ਵਾਲੀ। ਉਹ ਸਫਾਈ ਤੋਂ ਬਿਨਾਂ ਘਰ ਵਿੱਚ ਹੋਰ ਕੰਮਾਂ ਕਰਨ ਵਿੱਚ ਵੀ ਰੁਚੀ ਰੱਖਦੀ। ਉਹ ਆਪਣੇ ਬਾਰੇ ਆਪ ਆਖਦੀ ਹੈ, ਕਿਸੇ ਹੋਰ ਸਿਰ ਅਹਿਸਾਨ ਨਹੀਂ ਕਰਦੀ, ਆਪਣਾ ਕੰਮ ਕਰਦੀ ਹਾਂ। 5 ਨੰਬਰ ਪੁਆਇੰਟ, ਪ੍ਰਸ਼ੰਸਾ ਸੁਣ ਕੇ ਖੁਸ਼ੀ ਹੋਣ ਵਾਲੀ। ਉਹ ਪਹਿਲਾਂ ਤਾਂ ਸ਼ਰਨ ਦਲਾਲ ਨੂੰ ਘਰ ਨਹੀਂ ਵੜਨ ਦੇਣਾ ਚਾਹੁੰਦੀ। ਜਦੋਂ ਉਹ ਅੱਗੇ ਉਸਦੇ ਮਕਾਨ ਦੇ ਫਰਸ਼ਾਂ ਨੂੰ ਪ੍ਰਸ਼ੰਸਾ ਕਰਦਾ ਹੈ ਤਾਂ ਖੁਸ਼ ਹੋ ਕੇ ਸਰਬਤ ਵੀ ਪਿਲਾਉਂਦੀ ਹੈ। ਅੱਗੇ ਦੇਖੋ 6 ਨੰਬਰ ਪੁਆਇੰਟ, ਨਿਡਰ। ਉਹ ਭੂਤ ਪ੍ਰੇਤ ਤੋਂ ਡਰਨ ਵਾਲੀ ਨਹੀਂ। ਉਹ ਆਪਣੇ ਪੁੱਤਰ ਨੂੰ ਕਹਿੰਦੀ ਹੈ ਕਿ ਉਹ ਜਵਾਨ ਪੁੱਤ ਹੋ ਕੇ ਕਿਉਂ ਡਰ ਰਿਹਾ ਹੈ। ਅੱਗੇ ਸਟੂਡੈਂਟ 7 ਨੰਬਰ ਪੁਆਇੰਟ, ਦੇਖੋ, ਕਿਸਮਤ ਵਿੱਚ ਵਿਸ਼ਵਾਸ ਰੱਖਣ ਵਾਲੀ। ਉਹ ਆਪਣੇ ਪਤੀ ਦੀ ਮੌਤ ਬਾਰੇ ਸ਼ਰਨ ਸਿੰਘ ਨੂੰ ਹੌਂਕਾ ਭਰ ਕੇ ਦੱਸਦੀ ਹੈ ਕਿ ਅੱਛਾ ਭਰਾਵਾ, ਕਿਸਮਤ ਦੀ ਲਿਖੀ ਨੂੰ ਕੌਣ ਮੋੜ ਸਕਦਾ ਹੈ? ਆਖੇ ਰਾਈ ਘਟੇ ਨਾ ਤਿਲ ਵਧੇ, ਜੋ ਲਿਖਿਆ ਕਰਤਾਰ ਦਾ। ਆਰਥਿਕ ਤੰਗੀ ਦਾ ਸ਼ਿਕਾਰ। ਉਹ ਆਰਥਿਕ ਤੰਗੀ ਦਾ ਸ਼ਿਕਾਰ ਹੈ। ਉਸ ਨੂੰ ਆਪਣੇ ਬੱਚੇ ਦੀ ਪੜ੍ਹਾਈ ਅਤੇ ਖਰਚੇ ਦਾ ਫਿਕਰ ਹੈ। ਉਸ ਕੋਲ ਆਪਣੇ ਪੁੱਤਰ ਲਈ ਕੋਈ ਕੰਮ ਸ਼ੁਰੂ ਕਰ ਦੇਣ ਵਾਲੇ ਪੈਸੇ ਨਹੀਂ ਸਨ। ਇਸ ਲਈ ਉਹ ਸ਼ਰਨ ਸਿੰਘ ਦੇ ਕਹਿਣ 'ਤੇ ਮਕਾਨ ਵੇਚਣ ਲਈ ਤਿਆਰ ਹੋ ਜਾਂਦੀ ਹੈ। ਅੱਗੇ 9 ਨੰਬਰ ਦੇਖੋ, ਗੱਲਾਂ ਵਿੱਚ ਆ ਜਾਣ ਵਾਲੀ। ਉਹ ਆਪਣਾ ਮਕਾਨ ਵੇਚਣਾ ਨਹੀਂ ਚਾਹੁੰਦੀ ਅਤੇ ਸ਼ਰਨ ਸਿੰਘ ਨਾਲ ਉਸ ਬਾਰੇ ਗੱਲ ਵੀ ਨਹੀਂ ਕਰਦੀ ਸੀ, ਪਰ ਹੌਲੀ ਹੌਲੀ ਉਹ ਸ਼ਰਨ ਸਿੰਘ ਦੀਆਂ ਝੂਠੀਆਂ ਅਤੇ ਅਣਪੱਤ ਗੱਲਾਂ ਨਾਲ ਭਰੀਆਂ ਗੱਲਾਂ ਵਿੱਚ ਆ ਕੇ ਮਕਾਨ ਵੇਚ ਦਿੰਦੀ ਹੈ। ਅੱਗੇ 10 ਨੰਬਰ ਦੇਖੋ, ਭਵਿੱਖ ਦੇ ਸੁਪਨੇ ਲੈਣ ਵਾਲੀ। ਉਹ ਆਪਣੇ ਪੁੱਤਰ ਦੇ ਭਵਿੱਖ ਬਾਰੇ ਸੋਚਦੀ ਹੈ ਕਿ ਮਕਾਨ ਵੇਚ ਕੇ ਉਸ ਦਾ ਪੁੱਤਰ ਦਰਸ਼ਨ ਕੋਈ ਕੰਮ ਚਲਾ ਦੇਵੇ, ਫਿਰ ਉਹ ਮਕਾਨ ਬਣ ਜਾਏਗਾ ਅਤੇ ਨਾਲ ਹੀ ਘਰ ਵਿੱਚ ਉਸ ਦੀ ਸੋਹਣੀ ਵਹੁਟੀ ਆਵੇਗੀ। ਫਿਰ ਉਸ ਦੇ ਘਰ ਪੋਤਰਾ ਹੋਵੇਗਾ, ਜਿਸ ਨੂੰ ਰਾਤ ਦਿਨ ਖਿਡਾਉਂਦੀ ਨਹੀਂ ਥੱਕੇਗੀ। ਇਸ ਤਰ੍ਹਾਂ ਪਰਮਾਤਮਾ ਉਸ ਨੂੰ ਸੁੱਖ ਦਾ ਸਾਹ ਦੇਵੇਗਾ। ਅਤੇ ਅੱਗੇ ਨੈਕਸਟ ਆ ਗਿਆ ਸਟੂਡੈਂਟ ਆਪਣਾ ਪਾਤਰ ਚਿੱਤਰਨ ਸੁਦਰਸ਼ਨ ਦਾ, ਠੀਕ ਹੈ। ਇਹਨੂੰ ਵੀ ਆਪਾਂ ਕਰ ਲੈਂਦੇ ਹਾਂ। ਦੇਖੋ, ਸੁਦਰਸ਼ਨ ਜਾਣ ਪਛਾਣ। ਸੁਦਰਸ਼ਨ ਗਊਮੁਖਾ ਸ਼ੇਰਮੁਖਾ ਇਕਾਂਗੀ ਦਾ ਇੱਕ ਮਹੱਤਵਪੂਰਨ ਪਾਤਰ ਹੈ। ਉਹ ਕਿਸ਼ਨ ਦੇਈ ਦਾ ਪੁੱਤਰ ਹੈ। ਉਸ ਦੇ ਪਿਤਾ ਦੀ ਮੌਤ ਹੋ ਚੁੱਕੀ ਹੈ। ਉਸ ਦੀ ਉਮਰ 17-18 ਸਾਲ ਦੀ ਹੈ। ਉਸ ਦੇ 10ਵੀਂ ਜਮਾਤ ਪਾਸ ਕਰ ਲਈ ਹੈ। ਉਹ ਇੱਕ ਆਰਥਿਕ ਤੰਗੀ ਦਾ ਸ਼ਿਕਾਰ ਪਰਿਵਾਰ ਵਿੱਚੋਂ ਹੈ। ਉਸ ਦੇ ਪਾਤਰ ਰਾਹੀਂ ਇਕਾਂਗੀਕਾਰ ਨੇ ਕਿਸ਼ਨ ਦੇਈ ਦੀਆਂ ਉਹਨਾਂ ਦੀ ਮਜਬੂਰੀਆਂ ਨੂੰ ਸਾਹਮਣੇ ਲਿਆਂਦਾ ਹੈ, ਜਿਨ੍ਹਾਂ ਦਾ ਫਾਇਦਾ ਉਠਾ ਕੇ ਸ਼ਰਨ ਸਿੰਘ ਉਸ ਨੂੰ ਮਕਾਨ ਵੇਚਣ ਲਈ ਤਿਆਰ ਕਰਦਾ ਹੈ। ਅੱਗੇ ਨੈਕਸਟ 2 ਨੰਬਰ ਪੁਆਇੰਟ, ਹੋਣਹਾਰ ਤੇ ਪੜ੍ਹਨ ਵਿੱਚ ਹੁਸ਼ਿਆਰ। ਸੁਦਰਸ਼ਨ ਇੱਕ ਹੋਣਹਾਰ ਲੜਕਾ ਹੈ। ਉਹ ਪੜ੍ਹਨ ਵਿੱਚ ਹੁਸ਼ਿਆਰ ਅਤੇ ਉਸ ਨੇ 10ਵੀਂ ਜਮਾਤ ਪਹਿਲੇ ਦਰਜੇ ਨਾਲ ਪਾਸ ਕੀਤੀ ਸੀ। ਅੱਗੇ ਮਾਂ ਦਾ ਆਗਿਆਕਾਰ। ਉਹ ਮਾਂ ਦਾ ਆਗਿਆਕਾਰ ਬੱਚਾ ਹੈ। ਜਦੋਂ ਉਸ ਦੀ ਮਾਂ ਉਸ ਨੂੰ ਪੁੱਛਦੀ ਹੈ ਕਿ ਉਹ ਆਪਣੇ ਕਿਸੇ ਕੰਮ ਕਾਰ ਉੱਤੇ ਲੱਗਣ ਬਾਰੇ ਵਿਚਾਰ ਰੱਖਦਾ ਹੈ, ਤਾਂ ਉਹ ਕਹਿੰਦੀ ਹੈ, ਜਿਵੇਂ ਤੁਸੀਂ ਆਖੋ। ਸਫਾਈ ਘੱਟ ਧਿਆਨ ਦੇਣ ਵਾਲਾ। ਉਹ ਆਪਣੇ ਕਮਰੇ ਵਿੱਚ ਘਰ ਦੀ ਸਫਾਈ ਘੱਟ ਧਿਆਨ ਦਿੰਦਾ ਸੀ। ਉਸ ਦੀ ਮਾਂ ਉਸ ਬਾਰੇ ਸ਼ਿਕਾਇਤ, ਉਸ ਨੇ ਆਪਣਾ ਕਮਰਾ ਸਾਫ਼ ਨਹੀਂ ਕੀਤਾ, ਉਸ ਦੀਆਂ ਕਿਤਾਬਾਂ ਮਿੱਟੀ ਘੱਟੇ ਨਾਲ ਭਰੀਆਂ ਹੋਈਆਂ ਹਨ। 4 ਨੰਬਰ ਪੁਆਇੰਟ ਦੇਖੋ ਇਹਦਾ, ਵਹਿਮਾਂ ਭਰਮਾਂ ਦਾ ਸ਼ਿਕਾਰ। ਸੁਦਰਸ਼ਨ ਸਿੰਘ ਦੇ ਮੂੰਹੋਂ ਉਸ ਦੀ ਮਨਘੜਤ ਗੱਲ ਰਾਹੀਂ ਆਪਣੇ ਘਰ ਨੇੜੇ ਬੰਦ ਕੀਤੇ ਚੁੱਕੇ ਬੂਹੇ ਅਤੇ ਖੂਹ ਉੱਤੇ ਆਉਂਦੀਆਂ ਭੂਤਾਂ ਬਾਰੇ ਸੁਣ ਕੇ ਡਰ ਜਾਂਦਾ। ਉਹ ਸ਼ਰਨ ਦੇ ਮੂੰਹੋਂ ਆਪਣੇ ਮਕਾਨ ਸ਼ੇਰਮੁਖਾ ਹੋਣ ਨਾਲ ਵਾਲੇ ਨੁਕਸਾਨ ਬਾਰੇ ਸੁਣ ਕੇ ਵੀ ਡਰ ਜਾਂਦਾ ਹੈ। ਅੱਗੇ 5 ਨੰਬਰ ਪੁਆਇੰਟ ਦੇਖੋ, ਮਾਂ ਦਾ ਖਿਆਲ ਰੱਖਣ ਵਾਲਾ। ਉਹ ਆਪਣੀ ਮਾਂ ਦਾ ਖਿਆਲ ਰੱਖਦਾ ਹੈ। ਉਹ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਉਹ ਸਾਰਾ ਦਿਨ ਘਰ ਦੀ ਸਾਫ਼ ਸਫਾਈ ਵਿੱਚ ਹੀ ਲੱਗੀ ਰਹਿੰਦੀ ਹੈ। ਇੱਕ ਜ਼ਿੰਮੇਵਾਰ ਪੁੱਤਰ। ਨੈਕਸਟ ਪੁਆਇੰਟ, ਉਸ ਦਾ ਪੁੱਤਰ ਉਸ ਦਾ ਪੜ੍ਹਾਈ ਵਿੱਚ ਹੁਸ਼ਿਆਰ ਹੋਣਾ, ਆਪਣੀ ਮਾਂ ਦੁਆਰਾ ਉਸ ਦੇ ਭਵਿੱਖ ਬਾਰੇ ਪੁੱਛੇ ਜਾਣ 'ਤੇ ਉਹ ਆਖਦਾ ਹੈ ਕਿ ਜਿਵੇਂ ਤੁਸੀਂ ਆਖੋ। ਉਸ ਦੇ ਇੱਕ ਜ਼ਿੰਮੇਵਾਰ ਪੁੱਤਰ ਹੋਣ ਦਾ ਸਬੂਤ ਹੈ। ਤਾਂ ਅੱਗੇ ਆ ਗਿਆ ਸਟੂਡੈਂਟ ਆਪਣਾ ਚੋਪੜਾ ਸਾਹਿਬ ਦਾ ਪਾਤਰ ਚਿਤਰਨ। ਇਹਦੇ ਵਿੱਚ ਆਪਾਂ ਇਹਦਾ ਕਰ ਲੈਂਦੇ ਹਾਂ। ਦੇਖੋ, ਚੋਪੜਾ ਸਾਹਿਬ ਜਾਣ ਪਛਾਣ। ਚੋਪੜਾ ਸਾਹਿਬ ਗਾਉਮੁਖ ਸ਼ੇਰਮੁਖ ਦਾ ਇੱਕ ਮਹੱਤਵਪੂਰਨ ਪਾਤਰ ਹੈ। ਉਹ ਅੱਧਖੜ ਉਮਰ ਦਾ ਆਦਮੀ ਹੈ ਤੇ ਉਸ ਨੇ ਪੈਂਟ ਪਾਈ ਹੋਈ ਹੈ, ਉਸ ਦੇ ਹੱਥ ਵਿੱਚ ਟੋਪੀ। ਉਸ ਦੇ ਚਰਿੱਤਰ ਰਾਹੀਂ ਇਕਾਂਗੀਕਾਰ ਨੇ ਸ਼ਰਨ ਸਿੰਘ ਦਲਾਲ ਦੇ ਚੁਸਤ, ਚਲਾਕ, ਢੀਠ, ਬੇਸ਼ਰਮ, ਖੁਦਗਰਜ਼ ਤੇ ਗੱਲਾਂ ਦਾ ਖੱਟਾ ਖਾਣ ਵਾਲਾ ਚਿੱਤਰ ਪੇਸ਼ ਕੀਤਾ ਹੈ। ਅੱਗੇ 2 ਨੰਬਰ ਪੁਆਇੰਟ 'ਚ ਇਹਦਾ ਦੇਖੋ ਸਟੂਡੈਂਟ, ਗੱਲਾਂ ਵਿੱਚ ਆ ਜਾਣ ਵਾਲਾ। ਇਕਾਂਗੀ ਦੇ ਆਰੰਭ ਵਿੱਚ ਚੋਪੜਾ ਸਾਹਿਬ ਸ਼ਰਨ ਸਿੰਘ ਦਲਾਲ ਤੋਂ ਪਿੱਛਾ ਛਡਾਉਣਾ ਚਾਹੁੰਦਾ ਹੈ, ਮਕਾਨ ਖਰੀਦਣ ਤੋਂ ਨਾ ਕਰਦਾ ਹੈ, ਪਰ ਹੌਲੀ ਹੌਲੀ ਸ਼ਰਨ ਸਿੰਘ ਦੀਆਂ ਗੱਲਾਂ ਵਿੱਚ ਆ ਕੇ ਮਕਾਨ ਖਰੀਦਣ ਲਈ ਤਿਆਰ ਹੋ ਜਾਂਦਾ ਹੈ। ਅੱਗੇ 3 ਨੰਬਰ ਪੁਆਇੰਟ, ਵਹਿਮਾਂ ਦਾ ਸ਼ਿਕਾਰ। ਜਦੋਂ ਉਸ ਨੂੰ ਮਕਾਨ ਸ਼ੇਰਮੁਖਾ ਹੋਣ ਦਾ ਪਤਾ ਲੱਗਾ ਤਾਂ ਉਸ ਇਸ ਵਹਿਮ ਬਾਰੇ ਸ਼ਰਨ ਸਿੰਘ ਨਾਲ ਗੱਲ ਕਰਦਾ। ਉਸ ਨੂੰ ਕਿਸ਼ਨ ਦੇਈ ਦੇ ਪਤੀ ਦੀ ਮੌਤ ਵੀ ਸ਼ੇਰਮੁਖੇ ਮਕਾਨ ਨਾਲ ਜੋੜ ਕੇ ਵਹਿਮ ਕਰਦਾ ਹੈ। 4 ਨੰਬਰ, ਹਾਸ ਰਸ ਪੈਦਾ ਕਰਨ ਵਾਲਾ। ਚੋਪੜਾ ਸਾਹਿਬ ਦੀਆਂ ਗੱਲਾਂ ਕੁਝ ਇਕਾਂਗੀ ਵਿੱਚ ਹਾਸ ਰਸ ਪੈਦਾ ਕਰਦੀਆਂ ਹਨ। ਉਹ ਸ਼ਰਨ ਸਿੰਘ ਨੂੰ ਕਹਿੰਦਾ ਹੈ, ਜਾਣੀ ਕਿ ਦਿੱਲੀ ਦੇ ਵਾਸੀ ਜਿਉਂਦੇ ਜੀ ਸਵਰਗਵਾਸੀ ਅਖਾਉਣ ਦੇ ਹੱਕਦਾਰ ਵਿੱਚ ਹੋ ਗਏ। ਅੱਗੇ ਸਟੂਡੈਂਟ ਪੁਆਇੰਟ, ਸੌਦੇਬਾਜ਼। ਉਹ ਇੱਕ ਸੌਦੇਬਾਜ਼ ਵੀ ਹੈ। ਪਹਿਲਾਂ ਤਾਂ ਕੀਮਤ ਘੱਟ ਕਰਾਉਣ ਲਈ ਮਕਾਨ ਲੈਣ ਲਈ ਤਿਆਰ ਨਹੀਂ ਹੁੰਦਾ, ਫਿਰ ਜਦੋਂ ਤਿਆਰ ਹੁੰਦਾ ਤਾਂ ਅਗਲੇ ਦਿਨ ਮੰਗੀ ਕੀਮਤ ਨਾਲੋਂ 5000 ਘੱਟ ਕਹਿ ਕੇ ਮਗਰੋਂ 1500 ਹੀ ਵੱਧਦਾ ਹੈ। ਇਸ ਤੋਂ ਅੰਤ ਸੌਦਾ ਕਰ ਲੈਂਦਾ ਹੈ। ਤਾਂ ਇਹ ਆਪਾਂ ਸਟੂਡੈਂਟ ਕੀਤੇ ਇਕਾਂਗੀ ਦੇ ਪਾਤਰ ਚਿੱਤਰਨ। ਤਾਂ ਇਸ ਤੋਂ ਬਾਅਦ ਆਪਣੇ ਆ ਗਏ ਸਟੂਡੈਂਟ ਪ੍ਰਸ਼ਨ ਉੱਤਰ, ਠੀਕ ਹੈ, ਵਾਰਤਾਲਾਪ ਸੰਬੰਧੀ ਪ੍ਰਸ਼ਨ। ਤਾਂ ਇਹਦੇ ਵਿੱਚ ਆਪਾਂ ਫਸਟ ਕਰਦੇ ਹਾਂ। ਦੇਖੋ, ਫੇਰ ਆ ਧਮਕਾਇਆ। ਇਹਨਾਂ ਦਲਾਲਾਂ ਨੇ ਕਿਹਾ ਕਿ ਜੀ ਸਾੜਿਆ ਕੋਈ ਨਾ ਕੋਈ ਦਿਮਾਗ ਚੱਟਣ ਆਇਆ ਰਹਿੰਦਾ ਹੈ। ਤਾਂ ਇਹ ਸ਼ਬਦ ਕਿਹੜੇ ਇਕਾਂਗੀ ਦੇ ਹਨ? ਤਾਂ ਇਹ ਪ੍ਰਸ਼ਨ ਹੈ ਬਣਦਾ ਇਹਦਾ ਸਟੂਡੈਂਟ। ਤਾਂ ਆਪਾਂ ਇਹਦਾ ਆਨਸਰ ਦੇਖ ਲੈਂਦੇ ਹਾਂ। ਦੇਖੋ, ਇਹਦਾ ਆਨਸਰ ਕੀ ਹੈ? ਗਾਊ ਮੁਖਾ ਸ਼ੇਰ ਮੁਖਾ, ਠੀਕ ਹੈ। ਤੇ ਆਹ ਦੇਖੋ, ਇਹ ਸ਼ਬਦ ਗਾਊ ਮੁਖਾ ਸ਼ੇਰ ਮੁਖਾ ਵਿੱਚ ਗੁਰਚਰਨ ਸਿੰਘ ਜਸੂਜਾ। ਇਸ ਵਾਕ ਵਿੱਚ ਕਿਸ਼ਨ ਦੇਈ ਨੇ ਆਪਣੇ ਪੁੱਤਰ ਨੂੰ ਸੁਦਰਸ਼ਨ ਕਿਹਾ ਤੇ ਦਲਾਲ ਸ਼ਰਨ ਸਿੰਘ ਕ੍ਰਿਸ਼ਨ ਦੇਈ ਦਾ, ਠੀਕ ਹੈ। ਅੱਗੇ 2 ਨੰਬਰ ਦੇਖੋ, ਹੁਣ ਤਾਂ ਤੁਹਾਡਾ ਮਤਲਬ ਇਹ ਸ਼ੇਰਮੁਖੇ ਵਾਲੀ ਹੱਟੀ ਕਰ ਲਈਏ ਤੇ ਗਊ ਮੁਖੇ ਵੱਲ ਘਰ ਬਣਾ ਲਈਏ। ਇਹ ਸ਼ਬਦ ਕਿਹੜੇ ਇਕਾਂਗੀ ਦੇ ਹਨ? ਇਹ ਸ਼ਬਦ ਕਿਹੜੇ ਇਕਾਂਗੀ ਦੇ ਹਨ? ਤਾਂ ਦੇਖੋ ਸਟੂਡੈਂਟ, ਇਹ ਸ਼ਬਦ ਗਊ ਮੁਖਾ ਦੇ ਤੇ ਸ਼ੇਰ ਮੁਖਾ ਦੇ, ਠੀਕ ਹੈ। ਇਹਦੇ ਵਿੱਚ ਗੁਰਚਰਨ ਸਿੰਘ ਜਸੂਜਾ ਇਹ ਸ਼ਬਦ ਚੋਪੜਾ ਸਾਹਿਬ ਸ਼ਰਨ ਸਿੰਘ ਨੂੰ ਕਹਿੰਦਾ ਹੈ। ਅੱਗਾ ਤੰਗ ਵਾਲੇ ਮਕਾਨ ਨੂੰ ਗਊ ਮੁਖਾ ਅਤੇ ਅੱਗਾ ਚੌੜੇ ਵਾਲੇ ਮਕਾਨ ਨੂੰ ਸ਼ੇਰ ਮੁਖਾ ਕਹਿੰਦੇ ਹਨ। ਤਾਂ ਅੱਗੇ ਆ ਗਏ ਸਟੂਡੈਂਟ ਆਪਣੇ ਵਸਤੂ ਨਿਸ਼ਿਸ਼ਟ ਪ੍ਰਸ਼ਨ, ਠੀਕ ਹੈ। ਇਹਦੇ ਵਿੱਚ ਆਪਾਂ ਕਰ ਲੈਂਦੇ ਹਾਂ। ਦੇਖੋ, ਫਸਟ ਦਾ, ਗਊ ਮੁਖਾ ਸ਼ੇਰ ਮੁਖਾ ਇਕਾਂਗੀ ਦਾ ਲੇਖਕ ਗੁਰਚਰਨ ਸਿੰਘ ਜਸੂਜਾ, ਠੀਕ ਹੈ। ਅੱਗੇ ਨੈਕਸਟ, ਸ਼ਰਨ ਸਿੰਘ ਕੀ ਕੰਮ ਕਰਦਾ ਹੈ? ਤਾਂ ਉਹ ਕਰਦਾ ਦਲਾਲੀ ਦਾ। ਨੈਕਸਟ 3 ਨੰਬਰ ਕੁਐਸਚਨ ਦੇਖੋ ਸਟੂਡੈਂਟ, ਇਸ ਤਰ੍ਹਾਂ ਤੁਹਾਨੂੰ ਇਹ ਫਾਈਨਲ ਪੇਪਰ 'ਚ ਕੁਐਸਚਨ ਆਨਸਰ ਆਉਣੇ ਨੇ ਇਸ ਤਰ੍ਹਾਂ ਦੇ, ਠੀਕ ਹੈ। ਸੁਦਰਸ਼ਨ ਸਿੰਘ, 3 ਨੰਬਰ ਦੇਖੋ ਹੁਣ, ਸੁਦਰਸ਼ਨ ਸਿੰਘ ਕਿਸ਼ਨ ਦੇਈ ਦਾ ਕੀ ਲੱਗਦਾ ਹੈ? ਪੁੱਤਰ। 4 ਨੰਬਰ ਦੇਖੋ, ਸੁਦਰਸ਼ਨ ਸਿੰਘ ਦੀ ਉਮਰ ਕਿੰਨੀ ਕੁ ਹੈ? 17-18 ਸਾਲ। 5 ਨੰਬਰ, ਸੁਦਰਸ਼ਨ ਨੇ ਕਿਹੜੀ ਜਮਾਤ ਪਾਸ ਕੀਤੀ? 10ਵੀਂ। 6 ਨੰਬਰ, ਸੁਦਰਸ਼ਨ ਨੇ ਕਿਹੜੇ ਦਰਜੇ ਵਿੱਚ ਪਾਸ ਕੀਤੀ? 10ਵੀਂ, ਪਹਿਲੇ ਦਰਜੇ ਵਿੱਚ। ਸ਼ਰਨ ਸਿੰਘ ਸੁਦਰਸ਼ਨ ਦੇ ਪਿਤਾ ਨਾਲ ਆਪਣੇ ਕੀ ਸੰਬੰਧ ਰੱਖਦਾ ਸੀ? ਜਮਾਤੀ ਦੋਸਤ। ਤਾਂ ਨੈਕਸਟ ਦੇਖੋ ਸਟੂਡੈਂਟ, 8 ਨੰਬਰ ਕੁਐਸਚਨ, ਕ੍ਰਿਸ਼ਨ ਦੇਈ ਦੇ ਘਰ ਸ਼ਰਨ ਸਿੰਘ ਨੂੰ ਪੀਣ ਲਈ ਕੀ ਦਿੱਤਾ ਜਾਂਦਾ ਹੈ? ਤਾਂ ਉਹ ਸੀ ਸ਼ਰਬਤ। 9 ਨੰਬਰ ਕੁਐਸਚਨ ਦੇਖੋ, ਸ਼ਰਨ ਸਿੰਘ ਕਿਸ਼ਨ ਦੇਈ ਨੂੰ ਕਿਸ ਤਰ੍ਹਾਂ ਦੇ ਮਕਾਨ ਵੇਚਣ ਲਈ ਤਿਆਰ ਕਰਦਾ ਹੈ? ਚੁਸਤ ਚਲਾਕੀ ਨਾਲ। ਤਾਂ ਇਹ ਸੀ ਸਟੂਡੈਂਟ ਆਪਣਾ, ਠੀਕ ਹੈ, ਪੰਜਾਬੀ ਦਾ ਲੈਸਨ ਜੋ ਕਿ ਆਪਾਂ ਸੋਲਵ ਕੀਤਾ। ਤਾਂ ਕਲਾਸ ਕਿੱਦਾਂ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ। ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ। Thanks for watching video and all the best.